ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾਂ ਜਸ਼ੋਧ ਜਿਸੈ ਦਹੀਂ ਭਾਤ ਖਾਹੇ ਜੀਓ। ਵਾਹ ਵਾਹ, ਹੇ ਪਿਆਰੇ, ਹੇ ਗੁਰੂ, ਮੈਂ ਤੇਰੇ ਤੋਂ ਸਦਕੇ ਜਾਵਾਂ। ਤੇਰੇ ਕਮਲ ਵਰਗੇ ਨੈਣ ਨੇ ਮੇਰੇ ਸਤਿਗੁਰਾ, ਮੇਰੇ ਵਾਸਤੇ ਤਾਂ ਤੂੰ ਹੀ ਹੈ ਜਿਹਨੂੰ ਮਾਂ ਜਸ਼ੋਦਾ ਆਖਦੀ ਸੀ, ਹੇ ਲਾਲ ਆ ਦਹੀਂ ਚੌਲ ਖਾ ਲੈ। ਦੇਖ ਰੂਪ ਅਤਿ ਅਨੂਪ, ਮੋਹ ਮਹਾ ਮਾਗ ਭਈ ਕਿੰਕਨੀ, ਸ਼ਬਦ ਚਨਤਕਾਰ ਖੇਲ ਪਾਹੇ ਜੀਓ। ਕਾਲ ਕਲਮ ਹੁਕਮ ਹਾਥ ਕਹਾ ਕੌਣ ਮੇਟ ਸਕੈ, ਈਸ ਬ੍ਰਹਮ ਗਿਆਨ ਧਿਆਨ ਧਰਤ ਹੀਐ ਚਾਹੇ ਜੀਓ। ਜਦੋਂ ਤੂੰ ਖੇਡ ਮਚਾਉਂਦਾ ਸੀ, ਤੇਰੀ ਤੜਾਗੀ ਦੀ ਛਣਕਾਰ ਦੀ ਆਵਾਜ਼ ਪੈਂਦੀ ਸੀ ਤੇ ਤੇਰੇ ਅੱਤ ਸੋਹਣੇ ਮੁਖੜੇ ਨੂੰ ਵੇਖ ਕੇ ਮਾਂ ਜਸ਼ੋਦਾ ਤੇਰੇ ਪਿਆਰ ਵਿੱਚ ਮਗਨ ਹੋ ਜਾਂਦੀ ਸੀ। ਕਾਲ ਦੀ ਕਲਮ ਤੇ ਹੁਕਮ ਗੁਰੂ ਦੇ ਹੀ ਹੱਥ ਵਿੱਚ ਹਨ। ਦੱਸੋ ਕੌਣ ਗੁਰੂ ਦੇ ਹੁਕਮ ਨੂੰ ਮਿਟਾ ਸਕਦਾ ਹੈ? ਸ਼ਿਵ ਤੇ ਬ੍ਰਹਮਾ ਗੁਰੂ ਦੇ ਬਖਸ਼ੇ ਹੋਏ ਗਿਆਨ ਤੇ ਧਿਆਨ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ ਚਾਹੁੰਦੇ ਹਨ, ਉਹ ਵੀ ਲੋਚਦੇ ਹਨ। ਸਤ ਸਾਚ ਸ੍ਰੀ ਨਿਵਾਸ, ਆਦ ਪੁਰਖ ਸਦਾ ਤੁਹੀ, ਵਾਹਿਗੁਰੂ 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 ਵਾਹਿ ਜੀਓ। ਹੇ ਗੁਰੂ, ਤੂੰ ਅਚਰਜ ਹੈ, ਤੂੰ ਸਤ ਸਰੂਪ ਹੈ, ਤੂੰ ਅਟਲ ਹੈ, ਤੂੰ ਹੀ ਲక్ష్ਮੀ ਦਾ ਟਿਕਾਣਾ ਹੈ, ਤੂੰ ਹੀ ਆਦ ਪੁਰਖ ਹੈ ਤੇ ਸਦਾ ਥਿਰ ਹੈ, ਤੂੰ ਹੀ ਵਾਹ ਵਾਹ ਹੈ। ਰਾਮ ਨਾਮ ਪਰਮ ਧਾਮ ਸੁਤ ਬੁੱਧ ਨਿਰੀਕਾਰ ਬੇਸ਼ੁਮਾਰ, ਸਰਬਰ ਕਉ ਕਾਹੇ ਜੀਓ। ਸੁਥਰ ਚਿੱਤ ਭਗਤ ਹਿਤ ਭੇਖ ਤਰਿਓ, ਹਰਣਾਕਸ਼ ਹਰਿਓ ਨਖ ਬਿਦਾਰ ਜੀਓ। ਹੇ ਸਤਿਗੁਰੂ, ਤੇਰਾ ਹੀ ਨਾਮ ਰਾਮ ਹੈ ਤੇ ਟਿਕਾਣਾ ਉੱਚਾ ਹੈ। ਤੂੰ ਸੁੱਧ ਗਿਆਨ ਵਾਲਾ ਹੈ, ਆਕਾਰ ਰਹਿਤ ਹੈ, ਬੇਅੰਤ ਹੈ, ਤੇਰੇ ਬਰਾਬਰ ਦਾ ਕੌਣ ਹੈ? ਹੇ ਗੁਰੂ, ਤੂੰ ਅਡੋਲ ਚਿੱਤ ਵਾਲਾ ਹੈ, ਮੇਰੇ ਵਾਸਤੇ ਤਾਂ ਤੂੰ ਹੀ ਹੈ ਜਿਹਨੇ ਭਗਤ ਪ੍ਰਹਲਾਦ ਵਾਸਤੇ ਨਰਸਿੰਘ ਰੂਪ ਧਾਰਿਆ ਸੀ ਤੇ ਹਰਨਾਕਸ਼ ਨੂੰ ਨਹੁੰਆਂ ਨਾਲ ਚੀਰ ਕੇ ਮਾਰਿਆ ਸੀ। ਸਤਿਗੁਰੂ, ਮੇਰੇ ਲਈ ਤਾਂ ਸਭ ਕੁਝ ਤੂੰ ਹੀ ਹੈ।
ਸੰਖ ਚੱਕਰ ਗਦਾ ਪਦਮ, ਆਪ ਆਪ ਕੀਓ ਛਦਮ। ਅਪਰੰਪਰ ਪਾਰ ਬ੍ਰਹਮ, ਲਖਾ ਕੌਣ ਤਾਹੇ ਜੀਓ। ਸਤ ਸਾਚ ਸ੍ਰੀ ਨਿਵਾਸ, ਆਦ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਓ। ਹੇ ਸਤਿਗੁਰੂ, ਮੇਰੇ ਵਾਸਤੇ ਤਾਂ ਤੂੰ ਹੀ ਸੰਖ, ਚੱਕਰ, ਗਦਾ ਤੇ ਪਦਮ ਚਿੰਨ, ਮੇਰੇ ਵਾਸਤੇ ਤੂੰ ਹੀ ਆਪਣੇ ਆਪ ਨੂੰ ਬਾਹਮਣ ਰੂਪ ਛਲ ਬਣਾਇਆ ਸੀ। ਇਹ ਚਿੰਨ ਵੀ ਮੇਰੇ ਲਈ ਤਾਂ ਸਤਿਗੁਰਾ ਤੂੰ ਹੀ ਹੈ, ਸੰਖ, ਚੱਕਰ, ਗਦਾ ਤੇ ਪਦਮ। ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ। ਤੂੰ ਬੇਅੰਤ ਪਾਰ ਬ੍ਰਹਮ ਦਾ ਰੂਪ ਹੈ, ਤੇਰੇ ਉਸ ਰੂਪ ਨੂੰ ਕੌਣ ਪਛਾਣ ਸਕਦਾ ਮੇਰੇ ਸਤਿਗੁਰਾ। ਤੂੰ ਅਚਰਜ ਹੈ, ਤੂੰ ਅਟਲ ਹੈ, ਤੂੰ ਹੀ ਲక్ష్ਮੀ ਦਾ ਟਿਕਾਣਾ ਹੈ, ਤੂੰ ਆਦਿ ਪੁਰਖ ਹੈ, ਸਦਾ ਥਿਰ ਹੈ, ਤੂੰ ਹੀ ਵਾਹ ਵਾਹ ਹੈ। ਪੀਤ ਬਸਨ ਕੁੰਦ ਦਸਨ, ਪ੍ਰਿਯ ਸਹਿਤ ਕੰਠ ਮਾਲ ਮੁਕਟ ਸੀਸ ਮੋਰ ਪੰਖ ਚਾਹੀ ਜੀਓ। ਬੇਵਜੀਰ ਬੜੇ ਧੀਰ, ਧਰਮ ਅੰਗ ਅਲਖ ਅਗੰਮ ਖੇਲ ਕੀਆ ਆਪਣੇ ਉਛਾਹੇ ਜੀਓ। ਹੇ ਸਤਿਗੁਰੂ ਜੀ, ਮੇਰੇ ਵਾਸਤੇ ਤਾਂ ਪੀਲੇ ਬਸਤਰਾਂ ਵਾਲਾ ਕ੍ਰਿਸ਼ਨ ਤੂੰ ਹੀ ਹੈ, ਜਿਹਦੇ ਕੁੰਦ ਵਰਗੇ ਚਿੱਟੇ ਦੰਦ ਹਨ, ਜੋ ਆਪਣੀ ਪਿਆਰੀ ਰਾਧਿਕਾ ਦੇ ਨਾਲ ਹੈ, ਜਿਹਦੇ ਗਲ ਵਿੱਚ ਮਾਲਾ ਹੈ, ਮੋਰ ਦੇ ਖੰਭਾਂ ਦਾ ਮੁਕਟ ਹੈ, ਜਿਸ ਨੇ ਆਪਣੇ ਮਸਤਕ ਉੱਤੇ ਚਾਹ ਨਾਲ ਪਹਿਨਿਆ ਹੋਇਆ ਹੈ। ਤੂੰ ਬੜਾ ਧੀਰਜ ਵਾਲਾ ਹੈ, ਤੈਨੂੰ ਸਲਾਹਕਾਰ ਦੀ ਲੋੜ ਨਹੀਂ। ਤੂੰ ਧਰਮ ਸਰੂਪ ਹੈ, ਅਲੱਖ ਤੇ ਅਗੰਮ ਹੈ, ਸਾਰਾ ਖੇਲ ਤੂੰ ਆਪਣੇ ਚਾਅ ਨਾਲ ਰਚਿਆ ਹੋਇਆ ਹੈ। ਅਕਥ ਕਥਾ ਕਥੀ ਨਾ ਜਾਈ, ਤੀਨ ਲੋਕ ਰਿਆ ਸਮਾਈ। ਸੁਤਹਿ ਸਿੱਧ ਰੂਪ ਤਰਿਓ, ਸ਼ਾਹਨ ਕੈ ਸ਼ਾਹ ਜੀਓ। ਸਤ ਸਾਚ ਸ੍ਰੀ ਨਿਵਾਸ, ਆਦ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿ ਜੀਓ। ਹੇ ਗੁਰੂ, ਤੇਰੀ ਕਥਾ ਕਥਨ ਤੋਂ ਪਰੇ ਹੈ, ਕਹੀ ਨਹੀਂ ਜਾ ਸਕਦੀ ਤੇਰੀ ਕਥਾ, ਤੂੰ ਤਿੰਨਾਂ ਲੋਕਾਂ ਵਿੱਚ ਰਮ ਰਿਹਾ ਹੈ। ਏ ਮੇਰੇ ਸ਼ਾਹਾਂ ਦੇ ਸ਼ਾਹ ਪਾਤਸ਼ਾਹ, ਤੂੰ ਆਪਣੀ ਇੱਛਾ ਨਾਲ ਇਹ ਰੂਪ ਧਾਰਨ ਕੀਤਾ ਹੈ। ਹੇ ਸਤਿਗੁਰੂ, ਤੂੰ ਅਚਰਜ ਹੈ, ਤੂੰ ਸਤ ਸਰੂਪ ਹੈ, ਅਟਲ ਹੈ, ਤੂੰ ਲక్ష్ਮੀ ਦਾ ਆਸਰਾ ਹੈ, ਆਦਿ ਪੁਰਖ ਹੈ ਤੇ ਸਦਾ ਥਿਰ ਹੈ, ਤੂੰ ਹੀ ਵਾਹ ਹੈ, ਤੂੰ ਹੀ ਵਾਹ ਹੈ, ਤੇਰੇ ਤੋਂ ਕੁਰਬਾਨ ਜਾਵਾਂ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ, ਭਲੇ ਛਲਣ ਸਬਲ ਮਲਣ, ਭਗਤ ਫਲਣ ਕਾਨ ਕੁੰਵਰ ਨਿਹ ਕਲੰਕ ਬਜੀ ਡੰਕ, ਚੜੂ ਦਲ ਰਵਿੰਦ ਜੀਓ। ਇਹ ਸਤਿਗੁਰੂ ਗੋਬਿੰਦ ਰੂਪ ਹੈ, ਮਨ ਬਚ ਕਰਕੇ ਤੈਨੂੰ ਮੈਂ ਤਾਂ ਤੈਨੂੰ ਹੀ ਸਭ ਕੁਝ ਸਮਝਦਾ ਹਾਂ। ਮੇਰੇ ਵਾਸਤੇ ਤਾਂ ਸਤਿਗੁਰੂ ਹੀ ਬਲ ਰਾਜਾ ਹੈ, ਬਾਮਨ ਰੂਪ ਹੈ, ਆਪ ਹੰਕਾਰੀਆਂ ਦਾ ਮਾਨ ਤੋੜਨ ਵਾਲਾ ਹੈ। ਤੂੰ ਬਾਮਨ ਵੀ ਤੂੰ ਹੈ, ਬਲ ਵੀ ਤੂੰ ਹੈ, ਭਗਤੀ ਦਾ ਫਲ ਦੇਣ ਵਾਲਾ ਹੈ। ਮੇਰੇ ਵਾਸਤੇ ਤਾਂ ਗੁਰੂ ਪਾਤਸ਼ਾਹ ਤੂੰ ਹੀ ਕਾਨ ਕੁਮਾਰ ਹੈ। ਆਪ ਵਿੱਚ ਕੋਈ ਕਲੰਕ ਨਹੀਂ, ਆਪ ਡੰਕਾ ਵਜਾ ਰਹੇ ਹੋ। ਸੂਰਜ ਤੇ ਚੰਦਰਮਾ ਦਾ ਦਲ ਆਪ ਦੀ ਸੋਭਾ ਵਧਾਉਣ ਲਈ ਚੜ੍ਹਦਾ ਹੈ। ਰਾਮ ਰਵਣ ਦੁਰਤ ਦਮਨ, ਸਕਲ ਭਵਨ ਕੁਸਲ ਕਰਨ, ਸਰਬ ਭੂਤ ਆਪ ਹੀ ਦਿਵਾਦ ਦੇਵ, ਸਹਿਸ ਮੁਖ ਫਨਿੰਦ ਜੀਓ। ਚਰਮ ਕਰਮ ਮੱਛ ਕਛ ਹੁਏ ਬਰਾਹ, ਜਮਨਾ ਕੈ ਕੂਲ ਖੇਲ ਖੇਲਿਓ ਜਿਨ ਗਿੰਦ ਜੀਓ। ਆਪ ਅਕਾਲ ਪੁਰਖ ਦਾ ਸਿਮਰਨ ਕਰਦੇ ਹੋ, ਪਾਪਾਂ ਦੇ ਦੂਰ ਕਰਨ ਵਾਲੇ ਹੋ, ਸਭ ਥਾਈਂ ਸੁਖ ਪੈਦਾ ਕਰਨ ਵਾਲੇ ਹੋ। ਸਤਿਗੁਰੂ ਜੀ, ਸਾਰੇ ਹੀ ਜੀਵਾਂ ਵਿੱਚ ਆਪ ਹੀ ਹੋ, ਆਪ ਹੀ ਦੇਵਤਿਆਂ ਦੇ ਦੇਵਤਾ ਹੋ ਅਤੇ ਮੇਰੇ ਵਾਸਤੇ ਹਜ਼ਾਰਾਂ ਮੂੰਹਾਂ ਵਾਲਾ ਸ਼ੇਸ਼ ਨਾਗ ਵੀ ਆਪ ਹੀ ਹੋ। ਮੇਰੇ ਵਾਸਤੇ ਤਾਂ ਗੋਬਿੰਦ ਸਰੂਪ ਸਤਿਗੁਰੂ ਹੀ ਹੋ, ਆਪ ਹੀ ਹੋ, ਜਿਨੇ ਮੱਛ ਕੱਛ ਤੇ ਵਰਾਹ ਦੇ ਜਨਮ ਲੈ ਕੇ ਕਈ ਕੰਮ ਕੀਤੇ, ਜਿਨੇ ਜਮਨਾ ਦੇ ਕੰਢੇ ਉੱਤੇ ਗੇਂਦ ਦੀ ਖੇਡ ਖੇਡੀ ਸੀ, ਮੇਰੇ ਲਈ ਤੂੰ ਹੀ ਹੈ। ਨਾਮ ਧਾਰ ਹੀ ਏ ਤਾਰ, ਨਾਮ ਸਾਰ ਹੀ ਏ ਤਾਰ, ਤਾਜ ਵਿਕਾਰ ਮਨ ਗਿਆਨ, ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ। ਹੇ ਗਿਆਨ ਦੇ ਮਨ, ਇਸ ਸਤਿਗੁਰੂ ਦਾ ਸ੍ਰੇਸ਼ਟ ਨਾਮ ਹਿਰਦੇ ਵਿੱਚ ਧਾਰ ਤੇ ਵਿਕਾਰ ਛੱਡ ਦੇ। ਗੁਰੂ ਹੀ ਗੋਬਿੰਦ ਹੈ, ਗਿਆਨ ਜੀ ਕਹਿੰਦੇ ਹਨ।
ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ, ਗੁਰ ਕਹਿਆ ਮਾਨ ਨਿਜ ਨਿਧਾਨ। ਸਾਚ ਜਾਨ ਮੰਤਰ ਇਹ ਹੈ, ਨਿਸ ਬਾਸਰ ਹੋਏ ਕਲਿਆਣ, ਲਹਿ ਪਰਮ ਗਤ ਜੀਓ। ਸਤਿਗੁਰੂ ਹੀ ਸਦਾ ਥਿਰ ਹੈ। ਉਹ ਮਨਾ, ਸਤਿਗੁਰੂ ਦਾ ਬਚਨ ਮੰਨ, ਇਹੀ ਨਾਲ ਨਿਭਣ ਵਾਲਾ ਖਜ਼ਾਨਾ ਹੈ। ਨਿਸ਼ਚਾ ਕਰਕੇ ਮੰਨ ਕਿ ਇਹੀ ਮੰਤਰ ਹੈ ਜਿਸ ਨਾਲ ਤੈਨੂੰ ਦਿਨ ਰਾਤ ਸੁਖ ਪ੍ਰਾਪਤ ਹੋਇਆ ਤੇ ਤੂੰ ਉੱਚੀ ਪਦਵੀ ਪਾ ਲਵੇਂਗਾ। ਕਾਮ ਕ੍ਰੋਧ ਲੋਭ ਮੋਹ ਜਣ ਜਣ ਸਿਉ ਛਾੜ ਤੂ, ਹਉਮੈ ਕਾ ਫੰਦ ਕਾਟ ਸਾਧ ਸੰਗ ਰਤ ਜੀਓ। ਦੇ ਗੇ ਤ੍ਰੇਸ ਨੇ ਚਿਤ ਬਿਲਾਸ ਜਗਤ ਏ, ਚਰਨ ਕਮਲ ਸਦਾ ਸਿਓ, ਦ੍ਰਿੜਤਾ ਕਰ ਮਤ ਜੀਓ। ਕਾਮ ਕ੍ਰੋਧ ਲੋਭ ਮੋਹ ਅਤੇ ਜਣੇ ਜਣੇ ਨਾਲ ਠੱਗੀ ਕਰਨੀ ਛੱਡ ਦੇ, ਹਉਮੈ ਦੀ ਫਾਹੀ ਦੂਰ ਕਰ ਤੇ ਸਾਧ ਸੰਗਤ ਨਾਲ ਪਿਆਰ ਪਾ। ਇਹ ਸਰੀਰ, ਘਰ, ਇਸਤਰੀ ਦਾ ਪਿਆਰ, ਇਹ ਸਾਰਾ ਸੰਸਾਰ ਮਨ ਦੀ ਹੀ ਖੇਡ ਹੈ। ਸਤਿਗੁਰੂ ਦੇ ਚਰਨ ਕਮਲਾਂ ਦਾ ਸਿਮਰਨ ਕਰ, ਆਪਣੀ ਮੱਤ ਵਿੱਚ ਇਹੀ ਭਾਵ ਦ੍ਰਿੜ ਕਰ। ਨਾਮ ਸਾਰ ਹੀ ਏ ਧਾਰ, ਤਜ ਵਿਕਾਰ ਮਨ ਗਿਅੰਦ। ਸ੍ਰੀ ਗੁਰੂ ਸ੍ਰੀ ਗੁਰੂ ਸ੍ਰੀ ਗੁਰੂ ਸਤ ਜੀਓ। ਹੇ ਗਿਅੰਦ ਦੇ ਮਨਾ, ਉਹ ਮੇਰਿਆ ਮਨਾ, ਸਤਿਗੁਰੂ ਦਾ ਸ੍ਰੇਸ਼ਟ ਨਾਮ ਹਿਰਦੇ ਵਿੱਚ ਧਾਰ ਤੇ ਵਿਕਾਰ ਛੱਡ ਦੇ। ਸਤਿਗੁਰੂ ਹੀ ਸਦਾ ਥਿਰ ਰਹਿਣ ਵਾਲਾ ਹੈ। ਸੇਵਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ। ਹੇ ਸਤਿਗੁਰੂ, ਤੂੰ ਧੰਨ ਹੈ, ਤੂੰ ਆਪਣੇ ਸੇਵਕਾਂ ਦੇ ਹਿਰਦੇ ਵਿੱਚ ਸਦਾ ਹਾਜ਼ਰ ਨਾਜ਼ਰ ਹੈ, ਤੇਰੀ ਹੀ ਸਾਰੀ ਬਰਕਤ ਹੈ। ਤੂੰ ਨਿਰੰਕਾਰ ਰੂਪ ਹੈ, ਪ੍ਰਭੂ ਰੂਪ ਹੈ, ਸਦਾ ਥਿਰ ਹੈ, ਕੋਈ ਨਹੀਂ ਕਹਿ ਸਕਦਾ ਤੂੰ ਕਦੋਂ ਦਾ ਹੈ। ਬ੍ਰਹਮਾ ਵਿਸ਼ਨ ਸ੍ਰੀ ਤੈ ਅਗਣਤ, ਤਿਨ ਕਾ ਮੋਹ ਪਿਆ ਮਨ ਮਦ ਕਾ। ਬ੍ਰਹਮਾ ਵਿਸ਼ਨ ਸ੍ਰੀ ਤੈ ਅਗਣਤ, ਤਿਨ ਕਾ ਮੋਹ ਪਿਆ ਮਨ ਮਦ ਕਾ। 84 ਲੱਖ ਜੂਨ ਉਪਾਈ, ਰਿਜਕ ਦੀਆ ਸਭ ਹੂੰ ਕੋ ਤਦ ਕਾ। ਹੇ ਸਤਿਗੁਰੂ, ਤੂੰ ਹੀ ਅਗਣਤ ਬ੍ਰਹਮਾ ਤੇ ਵਿਸ਼ਨੂੰ ਪੈਦਾ ਕੀਤੇ ਬੇਗਿਣਤ, ਅਤੇ ਉਹਨਾਂ ਨੂੰ ਆਪਣੇ ਮਨ ਦੇ ਹੰਕਾਰ ਦਾ ਮੋਹ ਮੋਹ ਗਿਆ।
ਹੇ ਸਤਿਗੁਰੂ, ਤੂੰ ਹੀ 84 ਲੱਖ ਜੂਨਾਂ ਪੈਦਾ ਕੀਤੀਆਂ ਤੇ ਸਾਰਿਆਂ ਨੂੰ ਉਦੋਂ ਤੋਂ ਹੀ ਰਿਜ਼ਕ ਦੇ ਰਿਹਾ ਹੈ। ਸੇਵਕ ਕੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਹੇ ਸਤਿਗੁਰੂ, ਤੂੰ ਧੰਨ ਹੈ, ਤੂੰ ਆਪਣੇ ਸੇਵਕਾਂ ਦੇ ਹਿਰਦੇ ਵਿੱਚ ਸਦਾ ਹਾਜ਼ਰ ਨਾਜ਼ਰ ਹੈ, ਤੇਰੀ ਹੀ ਸਾਰੀ ਬਰਕਤ ਹੈ।